ਹਾਂਜੀ ਵਾਹਿਗੁਰੂ ਜੀ। ਇਹ ਵੀ ਆਪਣਾ ਮੰਡੀ ਕੰਮ ਚੱਲਦਾ ਜਿਹੜਾ ਆਪਾਂ ਜਿੱਥੇ DPC ਤੁਹਾਨੂੰ ਚੈੱਕ ਕਰਾਈ ਸਾਰੀ। ਲਓ ਜੀ, ਇੱਥੇ ਵੀ ਆਪਣੀਆਂ ਕੰਧਾਂ ਸਾਰੀਆਂ 4-4 ਫੁੱਟ ਹੋ ਚੁੱਕੀਆਂ ਨੇ। ਆਪਣੇ ਮਿਸਤਰੀ ਲੱਗੇ ਹੋਏ ਨੇ। ਆਪਾਂ ਇੱਕ ਵੀਡੀਓ ਪਾਈ ਸੀ ਆਹ ਟੱਕ ਦੀ, ਆਹ ਥੱਲੇ ਟੱਕ ਦੀ, ਜਿਹੜਾ ਆਪਾਂ ਟੱਕ ਰੱਖਦੇ ਹਾਂ ਪਲਾਸਟਰ ਵਾਲਾ। ਤੇ ਕਈ ਬੰਦੇ ਕਹਿੰਦੇ ਵੀ ਅਸੀਂ ਯਾਰ ਇਹ 25 ਸਾਲ ਪਹਿਲਾਂ, ਇੱਕ ਕਮੈਂਟ ਆਇਆ ਵੀ ਮੈਨੂੰ ਵੀ ਅਸੀਂ 25 ਸਾਲ ਪਹਿਲਾਂ ਕਰਕੇ ਛੱਡ ਚੁੱਕੇ। ਵੀਰੇ ਮੈਂ ਨਾ 25 ਸਾਲ ਹੋ ਗਏ ਮੈਨੂੰ ਕੰਮ ਕਰਦੇ ਨੂੰ, ਤੇ ਜਦੋਂ ਮੈਂ ਕੰਮ ਕਰਨ ਲੱਗਿਆ ਸੀਗਾ ਉਦੋਂ ਅਸੀਂ ਇੱਕ ਕੋਠੀ ਤੋੜੀ ਸੀ, ਉਹਨੂੰ ਬਣੀ ਨੂੰ ਵੀ 30 35 ਸਾਲ ਹੋ ਗਏ ਚੁੱਕੇ ਸੀ, ਉਹਦੇ ਵਿੱਚ ਵੀ ਟੱਕ ਦਿੱਤੇ ਹੋਏ ਸੀਗੇ। ਇਹ ਕਹਿੰਦਾ ਵੀ ਪੇਂਟ ਖਰਾਬ ਹੁੰਦਾ, ਬੰਦੇ ਦਾ ਸਵਾਲ ਸੀ ਵੀ ਪੇਂਟ ਖਰਾਬ ਹੁੰਦਾ ਇਹ ਚੀਜ਼ਾਂ ਨਾਲ। ਵੀਰੇ ਪੇਂਟ ਖਰਾਬ ਨਹੀਂ ਹੁੰਦੇ ਇਹ ਚੀਜ਼ਾਂ ਨਾਲ, ਪੇਂਟ ਨਹੀਂ ਖਰਾਬ ਹੁੰਦਾ। ਇਹ ਜਦੋਂ ਤੁਸੀਂ ਕਮਰਸ਼ੀਅਲ ਦੇ ਵਿੱਚ ਤੁਸੀਂ ਇਹ ਟੱਕ ਰੱਖੋਗੇ ਤਾਂ ਪੇਂਟ ਜ਼ਰੂਰ ਖਰਾਬ ਹੋਊਗਾ। ਪਰ ਜਿਵੇਂ ਅੱਜ ਕੱਲ੍ਹ ਹੁਣ ਬੈੱਡਰੂਮ ਬਣਿਆ ਹੋਇਆ ਵਾ, ਬੈੱਡਰੂਮ ਦੇ ਹੁਣ ਇੱਥੇ ਬੈੱਡ ਲੱਗਣਾ ਵਾ, ਬੈੱਡ ਦੀ ਢੂਹ ਜਮਾਂ ਨਾਲ ਲੱਗਣੀ ਆ। ਜੇ ਤੁਹਾਡੀ ਟਾਇਲ ਦਾ ਟੱਕ ਬਾਹਰ ਰਹਿ ਗਿਆ, ਥੱਲੇ ਬਾਰਡਰ ਬਾਹਰ ਰਹਿ ਗਿਆ, ਉਹ ਫਿਰ ਤੁਹਾਡੀ ਢੂਹ ਆ ਜਾਂ ਤਾਂ ਲੱਕੜ ਨੂੰ ਕੋਈ ਐਡਜਸਟਮੈਂਟ ਕਰਨੀ ਪਊਗੀ, ਢੂਹ ਜਮਾਂ ਨਾਲ ਨਹੀਂ ਲੱਗਣੀ। ਜਾਂ ਤੁਸੀਂ ਅੱਜ ਕੱਲ੍ਹ ਵੀ ਇੰਟੀਰੀਅਰ ਹੁੰਦਾ ਲੱਕੜ ਦਾ ਕੰਮ, ਤੁਹਾਨੂੰ ਪਤਾ ਵੀ ਵੱਡੀਆਂ ਕੋਠੀਆਂ ਸਾਰੀਆਂ 'ਚ ਹੁੰਦਾ ਵਾ, ਜਿਵੇਂ ਇੱਥੇ ਇੰਟੀਰੀਅਰ ਦਾ ਕੰਮ ਉਹ ਜਮਾਂ ਪ੍ਰੋਪਰ ਨਾਲ ਨਹੀਂ ਲੱਗਦਾ, ਜਾਂ ਫਿਰ ਐਕਸਟਰਾ ਪਲਾਈ ਇੱਕ ਹੋਰ ਲਾਉਣੀ ਪੈਂਦੀ ਹੈ ਨਾਲ ਮਗਰ। ਫਿਰ ਉਹ ਪਿੱਛੇ ਕਿਰਲੀਆਂ ਕੁਰਲੀਆਂ ਹੋਰ ਚੀਜ਼ਾਂ, ਮਿੱਟੀ ਘੱਟਾ ਵੜੀ ਜਾਂਦਾ ਅੰਦਰ। ਕੋਈ ਲਓ ਵੈਂਟੀ ਲਾਉਣੀ ਆ ਜਾਂ ਕਬਰਡ ਲਾਉਣੀ ਆ, ਜੇ ਤੁਹਾਡੀ ਟਾਇਲ ਬਾਹਰ ਹੋਈ 1.5 2 ਸੂਤ, ਤਾਂ 2 ਸੂਤ ਬਾਹਰ ਹੀ ਰਹੂਗੀ, ਜਾਂ ਤੁਹਾਨੂੰ ਥੱਲੇ ਟੱਕ ਦੇ ਕੇ ਮਾਰਜਨ ਦੇ ਕੇ ਚੱਲਣਾ ਪਊਗਾ। ਜੇ ਤੁਹਾਡੀ ਵੈਂਟੀ ਨਹੀਂ ਸਿੱਧੀ, ਜੇ ਜਮਾਂ ਪਲਾਸਟਰ ਦੇ ਬਰਾਬਰ ਥੱਲੇ ਬਾਰਡਰ ਲੱਗਿਆ ਤਾਂ ਜਮਾਂ ਵੈਂਟੀ ਤੁਹਾਡੀ ਨਾਲ ਲਾ ਕੇ ਥੱਲੇ ਲੱਗ ਜਾਊਗੀ। ਚਲੋ ਜੀ, ਬਾਕੀ ਗੱਲਾਂ ਫਿਰ ਆਪਾਂ ਫੇਰ ਕਰਾਂਗੇ। ਵੀਡੀਓ ਦੇਖਣ ਲਈ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।